ਉਹ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਔਰ ਚਾਲੀ ਪਰਸੈਂਟ ਹੈ ਜਿਹੜੀ ਸਿਰਫ ਉਹ ਕਿਸਾਨ ਭਰਾਵਾਂ ਨੇ ਪਾਉਣੀ ਹੈ। ਇਹਦੇ ਲਈ ਪੋਰਟਲ ਹੈ ਜਿਹੜਾ ਉਹ ਮੰਡੇ ਤੋਂ ਖੁੱਲ੍ਹ ਜਾਣਾ ਔਰ ਜੋ ਅਪਰੋਕਸੀਮੇਟ ਕਾਸਟ ਹੈ, ਜਿਵੇਂ ਤਿੰਨ ਦੀ ਜੋ ਮੋਟਰ ਹੈ ਉਹਦੀ ਅਪਰੋਕਸੀਮੇਟ ਕਾਸਟ ਹੈ ਜਿਹੜੀ ਉਹ ਦੋ ਲੱਖ ਦੇ ਕਰੀਬ ਹੈ, ਦੋ ਲੱਖ ਨੌ ਹਜ਼ਾਰ। ਪੰਜ ਵਾਲੀ ਦਾ ਪੰਜ ਹਾਰਸ ਪਾਵਰ ਦਾ ਤਿੰਨ ਲੱਖ ਤਿੰਨ ਹਜ਼ਾਰ, ਸਾਢੇ ਸੱਤ ਹਾਰਸ ਪਾਵਰ ਦਾ ਚਾਰ ਲੱਖ ਪੰਦਰਾਂ ਹਜ਼ਾਰ ਤੇ ਦਸ ਹਾਰਸ ਪਾਵਰ ਦਾ ਪੰਜ ਲੱਖ ਸਤਵੰਜਾ ਹਜ਼ਾਰ। ਜਿਹੜੀਆਂ ਸਮਰਸੀਬਲ ਮੋਟਰਾਂ ਦੇ ਮੋਨੋ ਬਲਾਕ ਦੇ ਜਿਹੜੇ ਰੇਟ ਨੇ ਉਹ ਥੋੜ੍ਹੇ ਜਿਹੇ ਇਹਦੇ ਨਾਲੋਂ ਘੱਟ ਨੇ। ਸੋ ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਇਹਦਾ ਲਾਹਾ ਲਓ। ਪੰਜਾਬ ਦੇ ਵਿੱਚ ਜਿਹੜੇ ਸੈਂਤੀ ਬਲਾਕ ਸੇਫ ਜ਼ੋਨ ਨੇ, ਯਾਨੀ ਕਿ ਜਿੱਥੇ ਪਾਣੀ ਬਹੁਤਾ ਡੂੰਘਾ ਹਜੇ ਨਹੀਂ ਗਿਆ, ਕ੍ਰਿਟੀਕਲ ਸਟੇਜ ਦੇ ਵਿੱਚ ਜਾਂ ਅਨਸੇਫ ਸਟੇਜ ਦੇ ਵਿੱਚ ਉਹ ਨਹੀਂ ਪਹੁੰਚੇ ਹੈਗੇ, ਜਿਹੜੇ ਕਿ ਇਹ ਜ਼ਿਆਦਾ ਜ਼ਿਲ੍ਹੇ ਇਹ ਉਧਰਲੇ ਪਾਸੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਾਂ ਫਿਰ ਉਧਰ ਹੁਸ਼ਿਆਰਪੁਰ, ਪਠਾਨਕੋਟ ਵਾਲੇ ਪਾਸੇ ਨੇ ਜਿਹੜੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਨੇ। ਉਹਦੇ ਵਿੱਚ ਇਹ ਕਿਸਾਨ ਵੀਰ ਸਿੱਧੀਆਂ ਕਨੈਕਸ਼ਨ ਨੇ ਜਿਹੜੇ ਉਹ ਲੈ ਸਕਣਗੇ ਸੱਠ ਪਰਸੈਂਟ ਸਬਸਿਡੀ ਦੇ ਨਾਲ। ਤੇ ਜਿਹੜਾ ਬਾਕੀ ਦਾ ਪੰਜਾਬ ਹੈ, ਜਿਹਦੇ 'ਚ ਆਪਣਾ ਇਲਾਕਾ ਵੀ ਸਾਰਾ ਮਾਲਵਾ ਆ ਗਿਆ, ਇਹ ਸਾਰੇ ਇਲਾਕੇ ਦੇ ਵਿੱਚ ਜਿਹੜਾ ਕਿ ਅਨਸੇਫ ਜ਼ੋਨ ਹੈ, ਜਿੱਥੇ ਕਿ ਯਾਨੀ ਪਾਣੀ ਜ਼ਰੂਰਤ ਨਾਲੋਂ ਜ਼ਿਆਦਾ ਡੂੰਘੇ ਜਾ ਚੁੱਕੇ, ਉੱਥੇ ਡਾਇਰੈਕਟ ਇਹ ਕਨੈਕਸ਼ਨ ਆਪਾਂ ਨਹੀਂ ਲਗਾ ਸਕਦੇ ਹੈਗੇ। ਇਹਦੇ ਲਈ ਸਪ੍ਰਿੰਕਲ ਸਿਸਟਮ, ਜਿਹਨੂੰ ਕਿ ਤੁਪਕਾ ਇਰੀਗੇਸ਼ਨ ਸਿਸਟਮ ਕਹਿੰਦੇ ਆ ਆਪਾਂ, ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਲਗਾਉਣਾ ਪਏਗਾ। ਪਰ ਨਾਲ ਹੀ ਖੁਸ਼ੀ ਦੀ ਗੱਲ ਇਹਦੇ 'ਚ ਇਹ ਹੈ ਕਿ ਇਹ ਅਸੀਂ ਦੋਨੋਂ ਮਹਿਕਮਿਆਂ ਦੀਆਂ ਸਕੀਮਾਂ ਨੂੰ, ਕਿਉਂਕਿ ਨਹੀਂ ਤਾਂ ਤਕਰੀਬਨ ਸੱਠ ਸੱਤਰ ਪਰਸੈਂਟ ਹੈ ਪੰਜਾਬ ਇਹ ਤੋਂ ਵਾਂਝਾ ਰਹਿ ਜਾਂਦਾ, ਇੱਧਰਲੇ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਇਹਦਾ ਲਾਹਾ ਲੈ ਸਕਣ, ਇਸ ਦੇ ਲਈ ਅਸੀਂ ਦੋ ਮਹਿਕਮੇ ਦੀਆਂ ਸਕੀਮਾਂ ਨੂੰ ਅਸੀਂ ਡਵਟੇਲ ਕੀਤਾ, ਯਾਨੀ ਕਿ ਇਕੱਠਿਆਂ ਕੀਤਾ। ਪਰਸੈਂਟ ਤੋਂ ਪਲੱਸ ਜਿਹੜੀ ਅੱਸੀ ਤੋਂ ਨੱਬੇ ਪਰਸੈਂਟ ਹੈ ਜਿਹੜੀ, ਜੇ ਲੇਡੀਜ਼ ਨੇ ਜਾਂ ਐਸ ਸੀ ਨੇ ਜਾਂ ਢਾਈ ਏਕੜ ਤੋਂ ਘੱਟ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਨੱਬੇ ਪਰਸੈਂਟ ਸਬਸਿਡੀ ਉਹਦੇ ਵਿੱਚ, ਤੇ ਜਨਰਲ ਕੈਟੇਗਰੀ ਦੇ ਨੂੰ ਅੱਸੀ ਪਰਸੈਂਟ ਸਬਸਿਡੀ ਹੈ। ਸੋ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਹੋਣ ਜਾ ਰਿਹਾ ਹੈ। ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਹੈ ਉਹਦੇ 'ਚ ਸੱਠ ਪਰਸੈਂਟ ਜਨਰਲ ਕੈਟੇਗਰੀ ਨੂੰ ਹੈ ਔਰ ਐਸ ਸੀ ਕੈਟੇਗਰੀ ਦੇ ਕਿਸਾਨ ਭਰਾਵਾਂ ਨੂੰ ਅੱਸੀ ਪਰਸੈਂਟ ਸਬਸਿਡੀ ਹੈ, ਯਾਨੀ ਕਿ ਨਿਗੁਣਾ ਜਿਹਾ ਜਿਹੜਾ ਉਹਨਾਂ ਨੂੰ ਵੀਰਾਂ ਨੂੰ ਪੇ ਕਰਨਾ ਪਏਗਾ। ਇਸ ਇਹਨਾਂ ਵੀਹ ਹਜ਼ਾਰ ਪੰਪਾਂ ਦੇ ਵਿੱਚੋਂ ਪੰਦਰਾਂ ਹਜ਼ਾਰ ਸਿੱਧੇ ਕਿਸਾਨਾਂ ਨੂੰ ਦਿੱਤਾ ਜਾਏਗਾ, ਦੋ ਹਜ਼ਾਰ ਜਨਰਲ ਕੈਟੇਗਰੀ ਦੇ ਵਿੱਚ, ਦੋ ਹਜ਼ਾਰ ਪੰਪ ਨੇ ਜਿਹੜੇ ਉਹ ਐਸ ਸੀ ਕੈਟੇਗਰੀ ਦੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਏਗਾ, ਤਿੰਨ ਹਜ਼ਾਰ ਨੇ ਜਿਹੜੇ ਪੰਪ ਕਨੈਕਸ਼ਨ ਨੇ ਜਿਹੜੇ ਉਹ ਜਿਹੜੇ ਪੰਚਾਇਤਾਂ ਦੇ ਵਿੱਚ ਕਿਸੇ ਨੇ ਟੋਭੇ ਤੇ ਲਗਾਉਣਾ ਹੈ, ਕੋਈ ਸਰਫੇਸ ਇਰੀਗੇਸ਼ਨ ਕਰਨੀ ਹੈ, ਕੋਈ ਡਿੱਬੇ ਬਣਾ ਕੇ ਪੰਚਾਇਤਾਂ ਨੇ ਵਰਤੋਂ ਕਰਨੀ ਹੈ, ਤਿੰਨ ਹਜ਼ਾਰ ਉਹਨਾਂ ਵਾਸਤੇ ਰਾਖਵਾਂ ਰੱਖਿਆ ਗਿਆ। ਸੋ ਮੇਰੀ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਬਹੁਤ ਬੇਮਿਸਾਲ ਬਾਕਮਾਲ ਸਕੀਮ ਹੈ, ਕਿਉਂਕਿ ਪਹਿਲੇ ਕਨੈਕਸ਼ਨਾਂ ਦੇ ਲਈ ਸੱਠ ਤੋਂ ਅੱਸੀ ਪਰਸੈਂਟ ਸਬਸਿਡੀ ਔਰ ਫਿਰ ਡ੍ਰਿਪ ਔਰ ਇਰੀਗੇਸ਼ਨ ਸਿਸਟਮ ਔਰ ਸਪ੍ਰਿੰਕਲ ਸਿਸਟਮ ਦੇ ਲਈ ਅੱਸੀ ਤੋਂ ਨੱਬੇ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਨੌ ਤਾਰੀਖ ਤੋਂ, ਨੌ ਸੈਪਟੈਂਬਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹੇਗਾ ਔਰ ਤੀਹ ਨੌ ਤੱਕ ਖੁੱਲ੍ਹਾ ਰਹੇਗਾ। ਫਸਟ ਕਮ ਫਸਟ ਸਰਵਿਸ ਹੈ ਕਿ ਜਿਹੜਾ ਪਹਿਲਾਂ ਆਊਗਾ ਉਹਨੂੰ ਮਿਲੂਗਾ। ਇਹਦੇ 'ਚ ਕੋਈ ਕੋਈ ਤੇਰ ਮੇਰ ਨਹੀਂ ਹੋਣੀ, ਕੋਈ ਇਹਦੇ 'ਚ ਪ੍ਰੈਫਰੈਂਸ ਨਹੀਂ ਹੋਣੀ, ਕੋਈ ਕਿਸੇ ਨੂੰ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ ਹੈਗੀ। ਜਿਹੜੇ ਪਹਿਲੇ ਪੰਦਰਾਂ ਹਜ਼ਾਰ ਕਿਸਾਨਾਂ ਨੇ ਉਹ 'ਚ ਅਪਲਾਈ ਕਰਤਾ ਜਾਂ ਦੋ ਹਜ਼ਾਰ ਐਸ ਸੀ ਕੈਟੇਗਰੀ ਵਾਲਿਆਂ ਨੇ ਕਰਤਾ ਜਾਂ ਪੰਚਾਇਤਾਂ ਨੇ ਕਰਤਾ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਕਨੈਕਸ਼ਨ ਨੇ ਜਿਹੜੇ ਉਹ ਦੇ ਦਿੱਤੇ ਜਾਣਗੇ।
ਅਰੋੜਾ ਸਾਹਿਬ, ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ ਤੁਸੀਂ ਕਿਸਾਨਾਂ ਨੂੰ, ਇਹਦੇ ਵਾਸਤੇ ਪੰਜਾਬ ਸਰਕਾਰ ਕੋਲੋਂ ਪੈਸਾ ਕਿੱਥੋਂ ਆਊਗਾ?
ਨਹੀਂ, ਉਹ ਉਹ ਤੁਸੀਂ ਹੈਂ ਹਾਂ, ਇਹਦੇ ਵਿੱਚ ਜਿਹੜਾ ਚਾਲੀ ਪਰਸੈਂਟ ਕਿਸਾਨਾਂ ਨੇ ਦੇਣਾ ਜੀ, ਤੀਹ ਪਰਸੈਂਟ ਪੰਜਾਬ ਸਰਕਾਰ।
ਕੇਂਦਰ ਦਾ ਵੀ ਸਹਿਯੋਗ ਹੈ ਜੀ।
ਮੈਂ ਤਾਂ ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ ਫੋਰਟੀ ਪਰਸੈਂਟ, ਤੁਸੀਂ ਕਹਿੰਦਾ ਸਬਸਿਡੀ ਦੋਗੇ ਸੱਠ ਪਰਸੈਂਟ ਕਿਸਾਨਾਂ ਨੂੰ, ਉਹ ਪੈਸਾ ਪੰਜਾਬ ਸਰਕਾਰ ਕੋਲੋਂ ਕਿੱਥੋਂ ਆਊਗਾ?
ਬਾਊ ਜੀ, ਬੋਲ ਤਾਂ ਲੈਣ ਦਿਓ। ਮੈਂ ਕਹਿ ਰਿਹਾ ਕਿ ਇਹਦੇ ਸੱਠ ਪਰਸੈਂਟ ਜਿਹੜੀ ਸਬਸਿਡੀ ਹੈ ਉਹ ਤੀਹ ਪਰਸੈਂਟ ਕੇਂਦਰ ਸਰਕਾਰ ਨੇ ਦੇਣੀ ਸੀ, ਤੀਹ ਪਰਸੈਂਟ ਪੰਜਾਬ ਸਰਕਾਰ ਨੇ ਦੇਣੀ ਹੈ। ਜਿਹੜੀ ਜਿਹੜੀ ਇਹ ਸਾਰੀ ਸਾਰੀ ਸਬਸਿਡੀ ਹੈ, ਇਹਦਾ ਆਲਰੇਡੀ ਇੰਤਜ਼ਾਮ ਹੈਗਾ। ਸੋ ਇਸ ਕਰਕੇ ਇਹ ਤੁਸੀਂ ਫਿਕਰ ਨਾ ਕਰੋ ਕਿ ਸਬਸਿਡੀ ਕਿੱਥੋਂ ਆਉਣੀ ਹੈ।
ਕਿਉਂਕਿ ਪੰਜਾਬ ਸਰਕਾਰ ਤਾਂ ਆਲਰੇਡੀ ਕਰਜ਼ੇ ਤੇ ਕਰਜ਼ਾ ਚੱਕ ਰਹੀ ਹੈ।
ਨਹੀਂ, ਉਹ ਠੀਕ ਹੈ ਜੀ ਤੁਹਾਡੀ ਗੱਲ, ਕਰਜ਼ੇ ਤੇ ਕਰਜ਼ਾ ਚੱਕ ਰਹੀ ਹੈ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਨਵਾਂ ਕੋਈ ਕੰਮ ਨਹੀਂ ਹੋਣਾ ਹੈਗਾ। ਜਿਹਦੇ ਜੇ ਇਸ ਕੰਮ ਲਈ ਜਿਹਦੀ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ, ਉਹਦਾ ਇੰਤਜ਼ਾਮ ਸਾਡੇ ਕੋਲ ਪੂਰਾ ਹੈਗਾ, ਸੋ ਉਹ ਤੁਸੀਂ ਫਿਕਰ ਨਾ ਕਰੋ।
ਕਿਸਾਨਾਂ ਦਾ ਮਜ਼ਾਕ ਤੁਸੀਂ ਦੇਖੋ, ਸਾਰੇ ਪੰਜਾਬ ਦੇ sangrur ਦੀ ਗੱਲ ਪੰਜਾਬ ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਨਹੀਂ ਆ ਰਿਹਾ, ਲੋਕਾਂ ਸਭ ਸੀਵਰੇਜ ਦਾ ਬੁਰਾ ਹਾਲ ਹੈ। ਹਾਂਜੀ, ਉਹਦੇ ਕੰਨੀ ਕੋਈ ਪੰਜਾਬ ਸਰਕਾਰ ਦਾ ਧਿਆਨ ਨਹੀਂ।
ਚਲੋ, ਇਹ ਤਾਂ
ਮੰਤਰੀ ਜੀ, ਮੰਤਰੀ ਜੀ,
ਦਸ ਹੈ, ਹਾਂਜੀ ਹਾਂ, ਚਲੋ
ਮੰਤਰੀ
ਨਹੀਂ,
ਮੰਤਰੀ,
ਜੋ ਇਸ ਤਰ੍ਹਾਂ ਜੀ ਕਿ ਵੀਹ ਪੱਚੀ ਚਾਹੇ ਤਾਂ ਪੰਜਾਹ ਲਾ ਲਓ, ਜਿਹੜੀ ਪੂਰੇ ਮੁਲਕ ਵਾਸਤੇ ਸਕੀਮ ਹੈ, ਮੈਂ ਤੁਹਾਨੂੰ ਉਹ ਸਾਂਝੀ ਕੀਤੀ ਹੈ।
ਹਾਂਜੀ।
ਹੁਣ ਜੇ ਕਿਸੇ ਨੂੰ ਪੜਦਾ ਪੈਂਦਾ, ਸਾਡਾ ਕੰਮ ਹੈ, ਸਾਡਾ ਕੰਮ ਹੈ ਲਾ ਲਓ ਲੋਕਾਂ ਨੂੰ ਸਹੂਲਤ ਦੇਣੀ। ਜੇ ਇੱਥੇ ਪੰਜ ਸੱਤ ਸੌ ਛੇ ਸੌ ਫੁੱਟ 'ਤੇ ਆਪਾਂ ਪਾਣੀ ਕੱਢ ਕੱਢ ਕੇ ਪਾਣੀ ਲੈ ਗਏ, ਕਈ ਸੈਂਤੀ ਬਲਾਕ ਪੰਜਾਬ ਦੇ ਵਿੱਚ ਇਹੋ ਜਿਹੇ ਵੀ ਨੇ ਕਿ ਜਿੱਥੇ ਸੌ ਸਵਾ ਸੌ ਫੁੱਟ 'ਤੇ ਪਾਣੀ ਨਹੀਂ ਹੈਗਾ। ਮੈਂ ਇਕੱਲੇ sangrur ਜਾਂ ਸੁਨਾਮ ਦੀ ਗੱਲ ਥੋੜ੍ਹਾ ਕੀਤੀ, ਮੈਂ ਤਾਂ ਸਾਰੇ ਪੰਜਾਬ ਦੀ ਗੱਲ ਕੀਤੀ। ਹਾਂ, ਮੈਂ ਮੈਂ ਹੁਣ ਨਹੀਂ, ਉਹ ਠੀਕ ਹੈ, ਹੁਣ ਪਾਣੀ ਜੇ ਡੂੰਘਾ ਚੱਲ ਗਿਆ ਜੀ, ਮੈਂ ਨਹੀਂ ਨਾ ਕੁਛ ਕਰ ਸਕਦਾ।
ਗੁੱਸਾ ਨਾ ਕਰਿਓ, ਮੈਂ ਸਿਰਫ ਵੈਸੇ ਹੀ ਗੱਲ ਕੀਤੀ।
ਮੈਂ ਤਾਂ ਪੈਸੇ ਅਰੋੜਾ ਸਾਹਿਬ, ਤੁਸੀਂ ਗੱਲ ਕਰਦੇ ਨਹੀਂ ਅਰੋੜਾ ਸਾਹਿਬ,
ਕਰੋ ਜੀ, ਆਹੀ
ਮੈਂ
ਸੈਂਤੀ ਬਲੋਕ ਨੇ ਉਹ
ਹੈਂ ਨਹੀਂ ਨਹੀਂ ਮੈਂ ਦੱਸਾਂ ਨਹੀਂ ਕਰ ਰਿਹਾ, ਬਸ ਉਹ ਗੱਲ ਸਮਝੋ ਇੱਕ ਮਿੰਟ ਤੁਸੀਂ।
ਕੀ ਜ਼ਿੰਮੇਵਾਰੀ ਹੈ ਪੰਪ ਸੈੱਟ?
ਸਾਥੀਓ, ਅੱਜ ਦੀ ਇਸ press conference ਦਾ ਵਿਸ਼ਾ ਪੰਜਾਬ ਦੀ ਜਿੰਦ ਜਾਨ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਦੀ ਜਿੰਦ ਜਾਨ ਉਹਦੀ ਕਿਸਾਨੀ, ਕਿਸਾਨੀ ਦੀ ਜਿੰਦ ਜਾਨ ਉਹਦਾ ਖੇਤ ਤੇ ਖੇਤ ਦੀ ਜਿੰਦ ਜਾਨ ਉਹਦਾ ਪਾਣੀ। ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਨਵੇਂ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਨੇ, ਉਹਨਾਂ ਦੇ ਕਨੈਕਸ਼ਨ ਕਿਉਂਕਿ ਬੈਨ ਕੀਤੇ ਹੋਏ ਸੀਗੇ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਆਉਂਦੀ ਸੀ, ਕਿਸਾਨ ਭਰਾਵਾਂ ਨੂੰ, ਕਿ ਜਿਨ੍ਹਾਂ ਕੋਲ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਖੇਤੀ ਵਾਲੀ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਜਾਂ ਤਾਂ ਜਨਰੇਟਰਾਂ ਦੇ ਉੱਪਰ ਖੇਤੀ ਕਰਨੀ ਪੈਂਦੀ ਸੀ ਤੇ ਜਾਂ ਫਿਰ ਗੁਆਂਢੀਆਂ ਤੋਂ ਪਾਣੀ ਮੁੱਲ ਲੈਣਾ ਪੈਂਦਾ ਸੀਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ bhagwant maan ਜੀ ਦੀ ਸਰਕਾਰ ਨੇ ਇੱਕ ਜੋ ਇੱਕ ਨਵੀਂ ਸਕੀਮ ਹੈ ਜਿਹੜੀ ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸੋਮਵਾਰ ਨੂੰ ਦਾ ਪੋਰਟਲ ਖੁੱਲ੍ਹ ਜਾਣਾ, ਜਿਸ ਦੇ ਤਹਿਤ solar pump ਸੈੱਟ ਨੇ ਜਿਹੜੇ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਦੇ, ਖੇਤੀ ਵਾਲੀਆਂ ਮੋਟਰਾਂ ਦੇ ਸੋਲਰਾਈਜੇਸ਼ਨ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਵੀਹ ਹਜ਼ਾਰ ਨਵੇਂ ਪੰਪ ਸੈੱਟ ਨੇ ਜਿਹੜੇ ਉਹ ਕਨੈਕਸ਼ਨ ਦਿੱਤੇ ਜਾਣਗੇ, ਤਿੰਨ, ਪੰਜ, ਸਾਢੇ ਸੱਤ ਔਰ ਦਸ ਪਾਵਰ ਦੇ, ਜਿਹਦੇ ਵਿੱਚ ਸੱਠ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਔਰ ਚਾਲੀ ਪਰਸੈਂਟ ਹੈ ਜਿਹੜੀ ਸਿਰਫ ਉਹ ਕਿਸਾਨ ਭਰਾਵਾਂ ਨੇ ਪਾਉਣੀ ਹੈ। ਇਹਦੇ ਲਈ ਪੋਰਟਲ ਹੈ ਜਿਹੜਾ ਉਹ ਮੰਡੇ ਤੋਂ ਖੁੱਲ੍ਹ ਜਾਣਾ ਔਰ ਜੋ ਅਪਰੋਕਸੀਮੇਟ ਕਾਸਟ ਹੈ, ਜਿਵੇਂ ਤਿੰਨ ਦੀ ਜੋ ਮੋਟਰ ਹੈ ਉਹਦੀ ਅਪਰੋਕਸੀਮੇਟ ਕਾਸਟ ਹੈ ਜਿਹੜੀ ਉਹ ਦੋ ਲੱਖ ਦੇ ਕਰੀਬ ਹੈ, ਦੋ ਲੱਖ ਨੌ ਹਜ਼ਾਰ। ਪੰਜ ਵਾਲੀ ਦਾ ਪੰਜ ਹਾਰਸ ਪਾਵਰ ਦਾ ਤਿੰਨ ਲੱਖ ਤਿੰਨ ਹਜ਼ਾਰ, ਸਾਢੇ ਸੱਤ ਹਾਰਸ ਪਾਵਰ ਦਾ ਚਾਰ ਲੱਖ ਪੰਦਰਾਂ ਹਜ਼ਾਰ ਤੇ ਦਸ ਹਾਰਸ ਪਾਵਰ ਦਾ ਪੰਜ ਲੱਖ ਸਤਵੰਜਾ ਹਜ਼ਾਰ। ਜਿਹੜੀਆਂ ਸਮਰਸੀਬਲ ਮੋਟਰਾਂ ਦੇ ਮੋਨੋ ਬਲਾਕ ਦੇ ਜਿਹੜੇ ਰੇਟ ਨੇ ਉਹ ਥੋੜ੍ਹੇ ਜਿਹੇ ਇਹਦੇ ਨਾਲੋਂ ਘੱਟ ਨੇ। ਸੋ ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਇਹਦਾ ਲਾਹਾ ਲਓ। ਪੰਜਾਬ ਦੇ ਵਿੱਚ ਜਿਹੜੇ ਸੈਂਤੀ ਬਲਾਕ ਸੇਫ ਜ਼ੋਨ ਨੇ, ਯਾਨੀ ਕਿ ਜਿੱਥੇ ਪਾਣੀ ਬਹੁਤਾ ਡੂੰਘਾ ਹੈ ਜੇ ਨਹੀਂ ਗਿਆ, ਕ੍ਰਿਟੀਕਲ ਸਟੇਜ ਦੇ ਵਿੱਚ ਜਾਂ ਅਨਸੇਫ ਸਟੇਜ ਦੇ ਵਿੱਚ ਉਹ ਨਹੀਂ ਪਹੁੰਚੇ ਹੈਗੇ, ਜਿਹੜੇ ਕਿ ਇਹ ਜ਼ਿਆਦਾ ਜ਼ਿਲ੍ਹੇ ਇਹ ਉਧਰਲੇ ਪਾਸੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਾਂ ਫਿਰ ਉਧਰ ਹੁਸ਼ਿਆਰਪੁਰ, ਪਠਾਨਕੋਟ।